ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜੀ ਆਪਣਾ ਇੱਕ ਹੋਰ ਨਵਾਂ ਵਲੌਗ, ਤੇ ਅੱਜ ਆ ਜੀ ਸਾਡੀ ਮੈਰਿਜ ਦੀ, ਸਾਡੇ ਵਿਆਹ ਦੀ ਵੀਹਵੀਂ ਸਾਲਗਿਰਾ, ਤੇ ਅੱਜ ਸਾਡੀ ਮੈਰਿਜ ਨੂੰ ਵੀਹ ਸਾਲ ਹੋ ਗਏ ਆ। ਤੇ ਸੋ ਵੀਹ ਸਾਲ ਹੋਏ ਕਰਕੇ ਤੇ ਮੈਂ ਇਹਨਾਂ ਨੂੰ ਕਿਹਾ ਸੀ, ਮਤਲਬ ਕਿ ਮੈਂ ਮੈਰਿਜ ਤੇ ਗਿਫਟ ਵਗੈਰਾ, ਮੈਰਿਜ anniversary ਤੇ ਜਾਂ ਕੇਕ ਵਗੈਰਾ, ਮੈਨੂੰ ਇੱਦਾਂ ਦਾ ਸ਼ੌਂਕ ਨਹੀਂ ਗਾ ਕੇਕ ਵਗੈਰਾ ਕੱਟਣ ਦਾ। ਹਾਂ, ਗਿਫਟ ਵਗੈਰਾ ਜੋ ਵੀ ਆ, ਜਿੱਦਾਂ ਵੀ ਆ, ਮੈਂ ਕਦੀ ਵੀ ਆਪਣੇ ਹਸਬੈਂਡ ਨੂੰ ਕੰਪੈਲ ਨਹੀਂ ਕਰਦੀ ਹੁੰਦੀ, ਮਜਬੂਰ ਨਹੀਂ ਕਰਦੀ ਹੁੰਦੀ ਵੀ ਮੈਨੂੰ ਗਿਫਟ ਚਾਹੀਦਾ ਹੀ ਆ, ਕਿਉਂਕਿ ਜੇ ਮੇਰੀ ਮੈਰਿਜ anniversary ਆ ਤਾਂ ਇਹਨਾਂ ਦੀ ਵੀ ਤਾਂ ਮੈਰਿਜ anniversary ਆ। ਜੇ ਮੈਨੂੰ ਗਿਫਟ ਚਾਹੀਦਾ ਤਾਂ ਇਹਨਾਂ ਨੂੰ ਵੀ ਚਾਹੀਦਾ ਹੀ ਆ। ਤੇ ਸੋ ਸਾਡੇ ਦੋਨਾਂ ਵਾਸਤੇ ਸਭ ਤੋਂ ਵੱਡਾ ਗਿਫਟ ਇਹੀ ਆ ਕਿ ਸਾਡਾ ਸਾਥ ਬਣਿਆ ਰਹੇ ਤੇ ਸਾਡਾ ਤੇ ਪਿਆਰ ਜਿਹੜਾ ਉਹ ਬਣਿਆ ਰਹੇ, ਤੇ ਇੱਕ ਦੂਜੇ ਵਾਸਤੇ ਜਿਹੜੀ ਸਾਡੇ ਦਿਲਾਂ ਵਿੱਚ ਰਿਸਪੈਕਟ ਆ ਉਹ ਵੀ ਹਮੇਸ਼ਾ ਬਣੀ ਰਹੇ। ਕਿਉਂਕਿ ਮੇਰੇ ਹਸਬੈਂਡ ਦੀ ਇਹ ਤਾਰੀਫ ਆ, ਸਾਡੀ ਮੈਰਿਜ ਨੂੰ ਵੀਹ ਸਾਲ ਹੋ ਗਏ ਆ, ਬਟ ਇਹਨਾਂ ਨੇ ਅੱਜ ਤੱਕ ਵੀ ਨਾ ਮੈਨੂੰ ਕਦੀ ਡਾਂਟਿਆ, ਨਾ ਕਦੀ ਮੇਰੇ ਉੱਤੇ ਹੱਥ ਚੱਕਿਆ, ਮਤਲਬ ਕਿ ਬਿਲਕੁਲ ਵੀ ਨਹੀਂ ਇੱਦਾਂ ਦਾ ਅੱਜ ਤੱਕ ਵੀ ਨਹੀਂ, ਵੀ ਰੱਬ ਦੇ ਬੰਦੇ ਆ ਉਹ। ਮੈਨੂੰ ਕਦੀ ਵੀ ਨਹੀਂ ਇਹਨਾਂ ਨੇ ਡਾਂਟ ਕੇ ਤਾਂ ਅੱਜ ਤੱਕ ਇਹਨਾਂ ਨੇ ਮੈਨੂੰ ਕਦੀ ਦੇਖਿਆ ਹੀ ਨਹੀਂ ਨਾ ਵੀ ਡਾਂਟਣਾ ਕੀ ਹੁੰਦਾ, ਜਾਂ ਵਾਈਫ ਉੱਤੇ ਰੋਹਬ ਪਾਉਣਾ, ਜਾਂ ਵਾਈਫ ਨੂੰ ਅਹਿਸਾਸ ਕਰਾਉਣਾ ਕਿ ਤੂੰ ਉਹਨੂੰ ਕੀ ਕਹੀਦਾ ਕਰਦੀ, ਉਹਨੂੰ ਕੀ ਕਹੀਦਾ ਜਿਹਨੂੰ ਕਹਿ ਦੋ ਔਰਤ ਆ, ਜਾਂ ਤੂੰ ਆਹ ਨਹੀਂ ਕਰ ਸਕਦੀ, ਉਹ ਨਹੀਂ ਕਰ ਸਕਦੀ, ਇੱਦਾਂ ਨਹੀਂ। ਮੇਰੇ ਹਸਬੈਂਡ ਨੇ ਬਹੁਤ ਹੀ ਪਿਆਰ ਨਾਲ ਰੱਖਿਆ ਹੋਇਆ ਮੈਨੂੰ, ਕਦੀ ਵੀ ਮੈਨੂੰ ਇੱਦਾਂ ਨਹੀਂ ਫੀਲ ਹੋਣ ਦਿੱਤਾ। ਅਤੇ ਇਹ ਜੀ ਆਪਾਂ ਆ ਗਏ ਸੀ ਆਪਣੇ ਵੱਡੇ ਵਡੇਰਿਆਂ ਦੇ ਮੱਥਾ ਟੇਕਣ ਵਾਸਤੇ, ਧੰਨਵਾਦ ਕਰਨ ਵਾਸਤੇ ਵੀ ਜਿੱਦਾਂ ਇਹ ਵੀਹ ਸਾਲ ਲੰਘ ਗਏ, ਅੱਗੇ ਵੀ ਇੱਦਾਂ ਹੀ ਤੇ ਪਿਆਰ ਨਾਲ ਲੰਘਣ ਅਤੇ ਪਰਮਾਤਮਾ ਮੇਰੇ ਹਸਬੈਂਡ ਨੂੰ ਲੰਬੀ ਉਮਰ ਦੇਵੇ ਅਤੇ ਮੇਰਾ ਇਹਨਾਂ ਨਾਲ ਸਾਥ ਜਿਹੜਾ ਉਹ ਬਣਿਆ ਰਹੇ। ਅਤੇ ਇਸ ਤੋਂ ਬਾਅਦ ਵਿੱਚ ਜਾਵਾਂਗੇ ਜੀ ਆਪਾਂ ਸੁਲਤਾਨਪੁਰ ਮੱਥਾ ਟੇਕਣ ਵਾਸਤੇ। ਮੈਂ ਪਹਿਲਾਂ ਵੀ ਆਪਣੇ ਵਲੋਗਸ 'ਚ ਦੱਸਿਆ ਕਿ ਕੇਕ ਕੂਕ ਕੱਟਣ ਦਾ ਮੈਨੂੰ ਘੱਟ ਹੀ ਸ਼ੌਂਕ ਆ। ਮੈਨੂੰ ਇੱਦਾਂ ਸ਼ੌਂਕ ਆ ਵੀ ਕੋਈ ਵੀ ਖੁਸ਼ੀ ਵਾਲਾ ਦਿਨ ਜਾਂ ਕੁਛ ਵੀ ਆ ਅਤੇ ਮੇਰੇ ਹਸਬੈਂਡ ਮੇਰੇ ਨਾਲ ਹੋਣ ਅਤੇ ਅਸੀਂ ਦੋਨੇ ਜਾਣੇ ਕਿਤੇ ਵੀ ਗੁਰੂ ਘਰ ਜਾਈਏ ਧੰਨਵਾਦ ਕਰਨ ਵਾਸਤੇ। ਅਤੇ ਕੇਕ ਵਗੈਰਾ ਕੱਟਣ ਦਾ ਆਪਾਂ ਨੂੰ ਕੋਈ ਵੀ ਸ਼ੌਂਕ ਨਹੀਂ ਗਾ। ਅਤੇ ਇਹ ਆ ਗਏ ਜੀ ਆਪਾਂ ਸੁਲਤਾਨਪੁਰ ਲੋਧੀ, ਅਤੇ ਇੱਥੇ ਆਪਾਂ ਟੇਕਾਂਗੇ ਮੱਥਾ, ਅਤੇ ਪਰਮਾਤਮਾ ਲੰਬੀਆਂ ਉਮਰਾਂ ਬਖਸ਼ੇ, ਸਾਥ ਬਣਾਈ ਰੱਖੇ। ਅਤੇ ਚਲੋ ਜੀ, ਤੁਸੀਂ ਵੀ ਦੇਖੋ ਆਪਾਂ ਦਰਸ਼ਨ ਕੀਤੇ ਸੁਲਤਾਨਪੁਰ ਲੋਧੀ।
ਡੈਡੀ ਆਪਣੇ ਪੈਸੇ ਦੇ ਦਿਓ ਇੱਥੇ ਹੀ, ਉੱਥੇ ਮੋਹਰੇ ਨਾ ਕੱਢਿਓ।
ਆ।
ਉਹੀ ਕਹਿੰਦਾ ਸੀ ਮਿਹਨਤ ਕਰੋ।
ਪਾਵਰ ਬੈਂਕ ਗੱਡੀ 'ਚ ਰੱਖਣੀ ਸੀ ਯਾਰ। ਕੁਛ ਨਹੀਂ ਹੁੰਦਾ।
ਹੁਣ ਬੰਦ ਕਰ ਦੇ ਮੋਬਾਈਲ। ਸਿਆਲਾਂ ਚ ਬਹੁਤ ਵਧੀਆ। ਜਿੰਨੀ ਮਰਜ਼ੀ ਉਹ ਸਾਫ਼ ਕਰਾ ਲੈਣ, ਦੇਖ ਲਾ ਨਾ। ਹਾਂ, ਕੋਈ ਜਿੰਨੀ ਮਰਜ਼ੀ ਕਰਾ ਲੈਣ, ਪਰ ਫਿਰ ਵੀ ਉਹ
ਉਹ ਆ ਜਾਂਦਾ।
ਗਰਮੀਆਂ 'ਚ ਆਈਏ ਨਾ, ਬਹੁਤ ਵਧੀਆ ਲੱਗਦਾ ਇੱਥੇ। ਕਿੰਨੀ ਹਰਿਆਲੀ ਕਰ ਦਿੱਤੀ ਉਹਨਾਂ ਨੇ, ਬਾਬਾ ਬਲਵੀਰ ਨੇ, ਹਨਾ।
ਹੂੰ। ਬਾਕੀ ਇੱਥੋਂ ਵੀ ਜਾਂਦੇ ਸੀਗੇ, ਫੇਰ ਪਤਾ ਲੱਗੂਗਾ।
ਅੱਛਾ, ਇੱਥੇ ਬੇੜਾ ਵੀ, ਅੱਛਾ, ਇੱਥੇ ਬੇੜਾ ਤਾਰਿਆ ਹੋਣਾ ਜਾਂ। ਬਹੁਤ ਸੋਹਣਾ ਬਣਾਤਾ ਨਾ।
ਹੂੰ।
ਨਹੀਂ ਦੀ ਬਹੁਤ ਸਫਾਈ ਕੀਤੀ। ਮੈਂ ਚੱਕਣ ਵੀ ਇਹਨਾਂ ਨੇ ਚੱਕਿਆ, ਬਾਬਾ ਬਲਵੀਰ ਨੇ।
ਚਲੋ ਜਾ, ਲੰਗਰ ਹਾਲ ਨੂੰ ਜਾਂਦੀ ਹੈ।
ਮੈਂ ਕਿਹਾ ਉੱਦਾਂ ਦੇਖਦੇ ਆ ਉਹ ਪੁਲ, ਆਪਾਂ ਕਿਹੜਾ ਕਦੇ ਗਏ ਆ ਇੱਧਰ ਨੂੰ। ਕਿੰਨਾ ਨਾ ਜਿਹੜੇ ਇੱਥੇ ਲੋਕੀ ਰਹਿੰਦੇ ਹੋ ਉਹਨਾਂ ਨੇ ਮਤਲਬ ਕਿ ਆਉਣ ਵਾ ਕਿੰਨਾ ਸਕੂਨ ਜਿਹਾ ਹੈ ਨਾ।
ਨਾਲੇ ਘੱਟੇ ਹੀ ਆਉਂਦੇ ਹੋਣੇ ਆ, ਜਿੱਦਾਂ ਅਸੀਂ ਕਰਤਾਰਪੁਰ ਕਿੰਨਾ ਕੁ ਜਾਈਦਾ।
ਹਾਂ, ਪਰ ਕਹਿੰਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਗ- ਘਰ ਦੀ ਗੰਗਾ ਨਹੀਂ ਨਹਾਤੀ ਜਾਂਦੀ, ਉਹ ਹਿਸਾਬ ਆ।
ਕਰਦਾ ਜੋ ਵੀ
ਆ ਉਹ ਵਾਲਾ ਬੂਟਾ ਉਹਦਾ ਚੀਕੂ ਦਾ। ਹੂੰ, ਚੀਕੂ ਆ।
ਉਹ ਲੱਗੇ ਹੋਏ ਛੋਟੇ
ਚੀਕੂ ਲੱਗੇ ਹੋਏ ਹੋਏ, ਨਿੱਕੇ ਨਿੱਕੇ ਚੀਕੂ ਲੱਗੇ ਆ, ਦੇਖੇ ਆ, ਦੇਖੀ ਹਰਸ਼, ਲੱਗੇ ਆ ਨਿੱਕੇ ਨਿੱਕੇ, ਛੋਟੇ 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 ਆ।
ਹੋਰ
ਮੈਂ ਵੀ ਬਹੁਤ ਵਾਰੀ ਆਈ ਆ, ਪਰ ਮੈਂ ਇੱਧਰ ਨਹੀਂ ਕਦੀ ਆਈ। ਹੈ ਸੁਣਿਓ, ਮੈਂ ਵੀ ਆਈ ਆ ਬਹੁਤ ਵਾਰੀ, ਮਤਲਬ ਉੱਥੇ ਹੀ ਮੁੜ ਜਾਈਦਾ ਬਈ ਕੋਲੋਂ ਉੱਥੋਂ ਆ ਆ ਪੁਲ ਵੱਲ ਨਹੀਂ ਆਏ ਕਦੀ ਵੀ।
ਹਾਂ ਹਾਂ ਹਾਂ।
ਮੈਂ ਵੀ ਪਹਿਲੀ ਵਾਰੀ ਆਈ। ਗੱਡੀਆਂ ਵਾਲਿਆਂ ਦੇ ਇੱਥੇ ਉਹ ਹੋ ਜਾਣਾ। ਅੱਛਾ, ਦੋ ਵਾ, ਇੱਕ ਉਧਰ ਇੱਕ ਇੱਧਰ। ਏਦਾਂ ਕ੍ਰੋਸਿੰਗ ਲਈ ਆ ਨਾ, ਮਤਲਬ ਕਿਸੇ ਨੇ ਇੱਧਰੋਂ ਵੀ ਆਉਣਾ ਹੋਵੇ ਆ ਸਕਦੇ ਆ। ਕਿੰਨਾ ਵਧੀਆ ਨਾ ਸਕੂਨ ਆ ਇੱਥੇ, ਸਕੂਨ। ਬਸ ਆਹ ਗੱਲ ਮਾੜੀ ਜਿਹੜਾ ਵਿੱਚ ਲਿਫਾਫੇ ਸਿੱਟ ਦਿੰਦੇ ਆ ਨਾ, ਹਨਾ।
ਹਾਂ, ਅੱਗੇ ਸਾਰੇ
ਆਹ ਦੇ ਲਿਫਾਫੇ ਸਿੱਟੇ ਹੋਏ ਕਿੰਨਾ ਕੁਛ, ਏਦਾਂ ਬਈ ਗੰਦੀ ਹੋ ਜਾਂਦੀ।
ਸੁਭਾਨਪੁਰ ਤੋਂ ਸਿੱਟਦੇ ਆ।
ਹੂੰ, ਫੁੱਲ ਵਗੈਰਾ ਤੇ ਚੱਲ ਇਹ ਗਲ ਜਾਂਦੇ ਆ ਨਾ, ਪਰ ਆ ਲਿਫਾਫੇ ਲਫੂਫੇ ਜਿਹੜੇ ਬਹੁਤ ਖਰਾਬ ਕਰਦੇ ਆ।
ਚੌਲ ਵਾਹਿਗੁਰੂ ਜੀ।
ਹਾਂ, ਛਾਂ ਮਿਲਦੀਆਂ ਹੋਣੀਆਂ ਇੱਥੇ। ਕਰ ਲੈ, ਕਰ ਲੈ। ਤੇਰਾ ਮੂੰਹ ਕਾਲਾ, ਤੇ ਛਾਂ ਪਈ। ਇੱਕ ਸਾਈਡ ਤੇ ਛਾਂ ਪਈ।
ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਇਸ ਵਲੌਗ the and. ਤੇ ਹੁਣ ਚੱਲੇ ਸੀ ਅਸੀਂ ਘਰ ਵਾਪਸ ਗੱਲਾਂ ਬਾਤਾਂ ਕਰਦੇ ਹੋਏ, ਤੇ ਗੱਲਾਂ ਕਰਨ ਦੇ ਸੀ ਤੇ ਹੋਰ ਵੀ ਗੁਰੂ ਘਰ ਜਿਹੜੇ ਉਹਨਾਂ ਦੀਆਂ। ਤੇ ਪਰ ਇਹ ਕਹਿੰਦੇ ਜੇ ਟਾਈਮ ਨਾਲ ਆਏ ਹੁੰਦੇ ਫਿਰ ਮੈਂ ਤੁਹਾਨੂੰ ਲੈ ਜਾਣਾ ਸੀ, ਤੇ ਹੁਣ ਟਾਈਮ ਕਾਫੀ ਹੋ ਗਿਆ, ਘਰ ਜਾ ਕੇ ਰੋਟੀ ਪਾਣੀ ਵੀ ਬਣਾਉਣਾ। ਤਾਂ ਸੋ ਅਸੀਂ ਚੱਲੇ ਹਾਂ ਘਰ। ਤੇ ਇੱਥੇ ਮੈਂ ਆਪਣੇ ਹਸਬੈਂਡ ਨਾਲ ਗੱਲਾਂ ਕਰਨ ਡਈ ਸੀਗੀ, ਤੇ ਬਹੁਤ ਹੀ ਸਟਰਗਲ ਕੀਤੀ ਆ ਲਾਈਫ ਵਿੱਚ ਮੇਰੇ ਹਸਬੈਂਡ ਨੇ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਅਤੇ ਲੰਬੀ ਉਮਰ ਦੇਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਜੀ।